ਗੁੱਡ ਮਾਰਨਿੰਗ ਜੀ, ਸਵੇਰ ਦਾ ਟਾਈਮ ਹੈ। ਸਵੇਰ ਸਵੇਰ ਦੇ 10 ਵੱਜ ਚੁੱਕੇ ਆ ਜੀ। ਸਾਰਾ ਕੰਮ ਕੰਪਲੀਟ ਕਰ ਲਿਆ ਮੈਂ ਤੇ ਅੱਜ ਮੈਂ ਸਵੇਰ ਦੀ ਲੱਗੀ ਹੋਈ ਹਾਂ, 10 ਵੱਜ ਗਏ ਮੈਨੂੰ, ਕਿਉਂਕਿ ਮੈਂ ਅੱਜ ਕੀਤੀ ਸੀਗੀ ਕਿਚਨ ਸਾਫ਼। ਕਾਫੀ ਦਿਨ ਹੋ ਗਏ ਸੀਗੇ ਕਿਚਨ ਸਾਫ਼ ਕਰੀ ਨੂੰ ਤੇ ਅੱਜ ਮੈਂ ਚੰਗੀ ਤਰ੍ਹਾਂ ਕਿਚਨ ਸਾਫ਼ ਕਰਕੇ ਹਟੀ ਹਾਂ। ਤੇ ਹੁਣ ਬਸ ਝਾੜੂ ਪੋਚੇ ਹੋ ਚੁੱਕੇ ਆ, ਵਿਹਲੀ ਹੋ ਚੁੱਕੀ ਹਾਂ ਕੰਮ ਕਰਕੇ। ਤੇ ਭਾਂਡੇ ਭੂੰਡੇ ਸਾਰੇ ਜਿਹੜੇ ਥੋੜ੍ਹੇ ਜਿਹੇ ਮਾਂਜ ਕੇ ਧੁੱਪ 'ਚ ਰੱਖੇ ਆ, ਉਹਨਾਂ ਨੂੰ ਸੁੱਕਣ ਨੂੰ ਥੋੜ੍ਹਾ ਟਾਈਮ ਲੱਗਣਾ। ਬਾਕੀ ਤਾਂ ਸਾਰੇ ਜਿਹੜੇ ਮਾਂਜ ਕੇ ਨਾਲ ਦੀ ਨਾਲ ਸੁੱਕੇ ਕਰਕੇ ਸੈੱਟ ਕਰਿਆ ਆਈ ਮੈਂ। ਤੇ ਇਹ ਵੀ ਬਹੁਤ ਕੰਮ ਹੁੰਦਾ ਜੀ ਬਰਸਾਤਾਂ 'ਚ। ਕਿਚਨ ਨਾ ਥੋੜ੍ਹੇ ਦਿਨ ਨਾ ਕਰੋ, ਇੱਕ ਤਾਂ ਬਰਸਾਤ ਦੀ ਸਮੈਲ ਹੋ ਜਾਂਦੀ, ਇੱਕ ਵੈਸੇ ਵੀ ਕਿਚਨ 'ਚ ਜ਼ਿਆਦਾ ਗੰਦਗੀ ਪੈ ਜਾਂਦੀ ਹੈ। ਇਸ ਕਰਕੇ ਮੈਂ ਨਾਲ ਦੀ ਨਾਲ ਸਾਫ਼ ਕਰ ਦਿੰਦੀ ਹਾਂ। ਮਹੀਨੇ ਕੁ ਬਾਅਦ ਮੈਂ ਸਾਰੇ ਜਿਹੜੇ ਵਿੱਚ ਤੇ ਭਾਂਡੇ ਕੱਢ ਕੇ ਸਾਫ਼ ਕਰਨੇ ਪੈਂਦੇ ਮੈਨੂੰ। ਤੇ ਅੱਜ ਸਾਰੀ ਸੈਟਿੰਗ ਕਰਕੇ ਹੁਣ ਮੈਂ ਫ੍ਰੀ ਹੈ। ਹੁਣ ਮੈਂ ਇੱਕ ਇੱਕ ਰੂਮ ਕਰਕੇ ਸੈੱਟ ਕਰੂੰਗੀ, ਸਾਫ਼ ਵੀ ਕਰੂੰਗੀ, ਕਿਉਂਕਿ ਮਹੀਨਾ 2 ਮਹੀਨੇ ਹੋ ਚੁੱਕੇ ਆ ਮੈਨੂੰ ਸਾਰੀ ਚੰਗੀ ਤਰ੍ਹਾਂ ਡੀਪ ਕਲੀਨ ਕਰੇ ਨੂੰ ਘਰ ਨੂੰ। ਤੇ ਹੁਣ ਇੱਕ ਇੱਕ ਕਮਰਾ ਕਰਕੇ, ਡੇਲੀ ਇੱਕ ਇੱਕ ਕਮਰਾ ਕਰ ਦੇਣਾ ਤੇ ਰੱਖੜੀਆਂ ਤੱਕ ਮੇਰੀ ਸਾਰੀ ਸੈਟਿੰਗ ਤੇ ਸਫਾਈਆਂ ਹੋ ਜੂਗੀਆਂ। ਇਹ ਕੰਮ ਬਹੁਤ ਜ਼ਰੂਰੀ ਹੈ ਜੀ। ਹੁਣ ਕਰਦੀ ਹਾਂ ਸਟਾਰਟ, ਇੱਕ ਇੱਕ ਦਿਨ ਕਰਕੇ ਡੇਲੀ ਕਰੂੰਗੀ, ਇੱਕੇ ਦਿਨ ਕੰਮ ਨਹੀਂ ਛੇੜੂੰਗੀ, ਕਿਉਂਕਿ ਇੱਕ ਦਿਨ ਕੰਮ ਕਰਕੇ ਮੈਂ ਫਿਰ ਥੱਕ ਜਾਂਦੀ ਹੈ। ਥੋੜ੍ਹਾ ਥੋੜ੍ਹਾ ਕਰੀ ਜਾਊਂਗੀ ਨਾ, ਪਤਾ ਵੀ ਨਹੀਂ ਲੱਗਦਾ।
ਮੇਰਾ ਵੀ ਸੰਧਾਰਾ ਆ ਚੁੱਕਿਆ ਹੈ ਜੀ, ਬਿਸਕਿਟ ਤੇ ਅੰਬ ਆਏ ਆ। ਤੇ ਇੱਧਰ ਮਠਿਆਈ ਆਈ ਹੈ। ਮਠਿਆਈ ਦਾ ਡੱਬਾ ਸ਼ਾਇਦ ਕੱਢ ਕੇ ਕਿਸੇ ਨੇ ਰੱਖਤਾ। ਸਾਰਿਆਂ ਦੇ ਆਉਂਦੇ ਆ ਜੀ ਸੰਧਾਰੇ, ਸਾਰੀਆਂ ਕੁੜੀਆਂ ਦੇ ਜਾਂਦੇ ਵੀ ਆ ਤੇ ਆਉਂਦੇ ਵੀ ਆ। ਮੇਰੇ ਮੰਮੀ ਆ ਤੇ ਭਾਬੀ ਵੀ ਆਈਆਂ ਸੀਗੀਆਂ ਤੇ ਸੰਧਾਰਾ ਦੇ ਕੇ ਚਲੇ ਗਈਆਂ ਵਾਪਸ ਉਹ।
ਬਿਸਕਿਟ ਤੇ ਸਾਰਾ ਕੁਝ ਤਾਂ ਆਪਾਂ ਖਰੀਦ ਕੇ ਵੀ ਖਾ ਸਕਦੇ ਆ, ਪਰ ਜਿਹੜਾ ਪੇਕਿਆਂ ਤੋਂ ਚੀਜ਼ ਆਉਂਦੀ ਹੈ ਨਾ, ਉਹਨੂੰ ਖਾਣ ਦੀ ਤੇ ਲੈਣ ਦੀ ਅਲੱਗ ਹੀ ਖੁਸ਼ੀ ਹੁੰਦੀ ਹੈ। ਬਹੁਤ ਵਧੀਆ ਲੱਗਦਾ ਜਦ ਕਿਸੇ ਧੀ ਭੈਣ ਦਾ ਸੰਧਾਰਾ ਉਹਦੇ ਪੇਕਿਆਂ ਤੋਂ ਆਉਂਦਾ, ਉਹਦੇ ਭਾਈ ਭਰਜਾਈ ਵੱਲੋਂ। ਬਹੁਤ ਜ਼ਿਆਦਾ ਵਧੀਆ ਲੱਗਦਾ। ਮੈਨੂੰ ਵੀ ਬਹੁਤ ਖੁਸ਼ੀ ਹੋਈ ਅੱਜ। ਭਾਬੀ ਨਹੀਂ ਆਏ ਸੀਗੇ, ਮੰਮੀ ਆਏ ਸੀਗੇ। ਹਰ ਕੁੜੀ ਆਪਣੇ ਘਰ ਤੇ ਭਾਈ ਤੇ ਮਾਂ-ਬਾਪ ਨੂੰ ਉਡੀਕਦੀ ਹੈ ਇਸ ਤਿਉਹਾਰ ਤੇ। ਧੀਆਂ ਦਾ ਸੰਧਾਰਾ ਕਹਿੰਦੇ ਜੀ ਇਹਨੂੰ।
ਆਈ ਹੈ ਜੀ ਮੈਂ ਘਰੇ ਲਾ ਲਈ, ਕੱਲ੍ਹ ਤੀਆਂ ਹੈ। ਇੱਕ ਹੱਥ ਪਰ ਲੱਗੀ ਹੈ, ਦੂਏ ਪਰ ਲਾਉਂਗੇ। ਮਹਿੰਦੀ ਕੰਪਲੀਟ ਲੱਗ ਚੁੱਕੀ ਹੈ ਜੀ, ਬੈਕ ਤੇ ਵੀ ਲੱਗੀ ਹੈ ਤੇ ਫਰੰਟ ਤੇ ਵੀ। ਚਲੋ ਵਧੀਆ ਲੱਗ ਗਈ ਵੈਸੇ। ਤੁਸੀਂ ਵੀ ਦੱਸਿਓ ਕਮੈਂਟਾਂ ਰਾਹੀਂ ਤੁਹਾਨੂੰ ਕਿੱਦਾਂ ਦੀ ਲੱਗੀ।
ਜਿਹੜੀ ਕੱਲ੍ਹ ਨਵੂ ਨੇ ਮਹਿੰਦੀ ਲਾਈ ਤੀ, ਵਧੀਆ ਚੜ੍ਹ ਗਈ। ਮੈਂ ਵੈਸੇ ਜਲਦੀ ਤਾਰ ਕੇ ਪੈ ਗਈ ਸੀਗੀ ਰਾਤ ਨੂੰ, ਪਰ ਫਿਰ ਵੀ ਵਧੀਆ ਚੜ੍ਹੀ ਹੈ। ਇੱਕ ਇੱਧਰ ਲਾਈ ਸੀਗੀ।